ਅੱਛਾ, ਹੁਣ ਆਹ ਕੰਮ ਖੋਲ੍ਹ ਲਿਆ।
ਹੋਰ, ਹੋਰ।
ਇਹ ਕਿੱਥੇ ਪਾਈ ਦੁਕਾਨ ਤੁਸੀਂ?
ਇਹ ਬਾਬਾ ਕਾਹਨ ਦਾਸ ਮੂਹਰੇ, ਕੱਲ੍ਹ ਨੂੰ ਮੱਸਿਆ ਮੈਂ ਕਿਹਾ।
ਅੱਛਾ, ਮੱਸਿਆ ਲਾਉਣੀ ਆ। ਠੀਕ।
ਓਏ ਆਪ ਟਿੱਕੀਆਂ ਕਿੱਥੇ ਸੈੱਟ ਕੇ।
ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਬਈ ਹੜ੍ਹ ਬਹੁਤ ਆਏ ਪੰਜਾਬ ਦੇ ਵਿੱਚ ਤੇ ਆਪਾਂ ਵੀ ਕੁਛ ਯੋਗਦਾਨ ਪਾਈਏ। ਉੱਦਾਂ ਤੇ ਇਹ ਜਾ ਕੇ ਵੀ ਆਏ ਆ, ਪਰ ਇਸ ਵਾਰ ਅਸੀਂ ਜਿੱਦਾਂ ਕੁਛ ਉਗਰਾਹੀ ਕੀਤੀ ਸੀਗੀ ਮੁੰਡਿਆਂ ਨੇ ਰਲ ਕੇ ਇਹਨਾਂ ਨੇ, ਤੇ ਕੁਛ ਕੋਲੋਂ ਵੀ ਚਲੋ ਪੈਸੇ ਖਰਚਣੇ ਪੈਂਦੇ ਹੀ ਆ ਜੇ ਆਪਾਂ ਦਾਨ ਪੁੰਨ ਕਰਨਾ ਆ, ਤੇ ਕੁਛ ਮੇਰੇ ਭਰਾਵਾਂ ਨੇ ਵੀ ਬਾਹਰੋਂ, NRI ਵੀਰਾਂ ਨੇ ਵੀ ਸਾਨੂੰ ਬਹੁਤ ਹੈਲਪ ਕੀਤੀ ਆ ਹੜ੍ਹਾਂ ਦੇ ਦੇਣ ਨੂੰ, ਮਤਲਬ ਸਮਾਨ ਦੇਣ ਨੂੰ। ਸਮਾਨ ਏਦਾਂ ਵੀ ਉੱਥੇ ਖਾਣ ਪੀਣ ਨੂੰ ਤਾਂ ਇੰਨਾ ਸਮਾਨ ਹੋ ਗਿਆ ਆ, ਇਹ ਜਿੱਦਾਂ ਪਤਾ ਲੱਗਾ ਆ ਵੀ ਖਾਣ ਪੀਣ ਦਾ ਸਮਾਨ ਤਾਂ ਵਾਧੂ ਹੋ ਗਿਆ, ਲੋਕਾਂ ਦੇ ਸਾਲ ਸਾਲ ਦਾ ਰਾਸ਼ਨ ਵੀ ਕਈਆਂ ਨੇ ਇਕੱਠਾ ਕਰ ਲਿਆ, ਪਰ ਕਈਆਂ ਨੂੰ ਮਿਲਿਆ ਵੀ ਨਹੀਂ ਹੈਗਾ। ਇਹ ਵੀ ਨਹੀਂ ਜ਼ਰੂਰੀ ਵੀ ਕਈਆਂ ਨੂੰ ਮਿਲਿਆ ਹੀ ਆ, ਪਰ ਅਸਲ ਦੇ ਵਿੱਚ ਹੁਣ ਜਿੱਦਾਂ ਅਸੀਂ ਦੇਖਦੇ ਆ, ਵੀਡੀਓ ਹੁੰਦੀਆਂ ਆ ਸੋਸ਼ਲ ਮੀਡੀਆ ਤੇ, ਤਾਂ ਤੁਹਾਨੂੰ ਪਤਾ ਸਾਰਾ ਕੁਛ ਪਤਾ ਲੱਗ ਜਾਂਦਾ ਵੀ ਉੱਥੇ ਕਿਹੜੀ ਹੈਗੀ ਚੀਜ਼ ਤੇ ਕਿਹੜੀ ਨਹੀਂ ਹੈਗੀ। ਤੇ ਉੱਥੇ ਹੁਣ ਸਾਨੂੰ ਇੰਨਾ ਪਤਾ ਲੱਗਣ ਚ ਆਇਆ ਵੀ ਜਿੱਦਾਂ ਜਿਹੜੇ ਉਹਨਾਂ ਦਾ ਸਮਾਨ ਸੀਗਾ ਸਾਰਾ, ਜੋ ਵੀ ਕੱਪੜੇ ਸੀਗੇ, ਲੀੜੇ ਸੀ, ਉੱਤੇ ਕੰਬਲ ਕੁੰਬਲ ਲੈਣ ਨੂੰ ਹੋ ਗਿਆ ਜਾਂ ਗੱਦੇ ਜਾਂ ਕਿੱਦਾਂ, ਬੈੱਡ ਵੀ ਗਲ ਗਿਆ, ਸਾਰਾ ਕੁਛ ਏਦਾਂ ਨਾ ਖਰਾਬ ਹੋ ਗਿਆ। ਉਹ ਹੁਣ ਚੀਜ਼ਾਂ ਅਸੀਂ ਜਿੱਦਾਂ ਜਿਹੜੀ ਚੀਜ਼ ਹੁਣ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਆ, ਅਸੀਂ ਉਹ ਚੀਜ਼ਾਂ ਲੈ ਕੇ ਚੱਲੇ ਆ, ਨਾ ਕਿ ਰਾਸ਼ਨ ਪਾਣੀ। ਰਾਸ਼ਨ ਪਾਣੀ ਉੱਥੇ ਵਾਧੂ, ਪਾਣੀ ਦੀਆਂ ਬੋਤਲਾਂ ਇੰਨੀਆਂ ਜ਼ਿਆਦਾ ਉੱਥੇ ਖਿੱਲਰ ਗਈਆਂ ਆ, ਮੈਂ ਕਹਿੰਦੀ ਇੰਨਾ ਡਿਸਪੋਜ਼ਲ ਹੋ ਗਿਆ ਆ, ਬਹੁਤ ਜ਼ਿਆਦਾ ਆ। ਕਈਆਂ ਨੇ ਹੁਣ ਪਾਣੀ ਪੀਤਾ ਹੀ ਨਹੀਂ ਹੁੰਦਾ, ਕਈਆਂ ਨੂੰ ਮਤਲਬ ਹੁੰਦਾ ਸਿਸਟਮ ਇਹੀ ਹੁੰਦਾ।
ਹੁਣ ਆਪਾਂ ਮੋਟੇ ਲਫ਼ਜ਼, ਉੱਥੇ ਕਰੋੜਾਂ ਅਰਬਾਂ ਦੀ ਮਦਦ ਹੁੰਦੀ ਆ, ਤਾਂ ਆਪਣਾ ਤਾਂ ਉੱਥੇ ਕੁਛ ਵੀ ਨਹੀਂ ਯੋਗਦਾਨ ਹੋਣਾ। ਪਰ ਆਪਾਂ ਜਿਹੜੀ ਚੀਜ਼ ਲੈ ਜਾਈਏ, ਉਹ ਇਹ ਚਾਹੁੰਦੇ ਆ ਵੀ ਉੱਥੇ ਉਹਨਾਂ ਦੇ ਕੰਮ ਆਵੇ, ਹਨਾ। ਖਾਣ ਪੀਣ ਤੋਂ ਉੱਥੇ ਬਹੁਤ ਸੌਦਾ। ਹੁਣ ਆਪਾਂ ਉਹਨਾਂ ਟੀ-ਸ਼ਰਟਾਂ ਜਿੱਦਾਂ ਸਾਰੀਆਂ ਮੰਗਾਈਆਂ ਸੀਗੀਆਂ, ਆਹ ਸਾਰੇ
ਤੇ ਸਾਰੇ ਸਾਈਜ਼ ਆ ਇਹਦੇ ਵਿੱਚ, ਮੀਡੀਅਮ, ਲਾਰਜ, XL, ਜਿੰਨਾ ਕੁ ਸਾਡੇ ਕੋਲ ਹੋ
ਲੋਅਰ ਮੰਗਾਏ ਆ ਸਾਰੇ, ਜਿੱਦਾਂ ਜਿਹੜੇ ਲੋਅਰ ਆ। ਤੇ ਹੁਣ ਅਸੀਂ ਲੈਣ ਚੱਲੇ ਆ, ਉੱਥੇ ਗੱਦਿਆਂ ਦੀ ਬਹੁਤ ਲੋੜ ਆ, ਗੱਦੇ ਤੇ ਕੰਬਲ।
ਕੰਬਲ।
ਕਿਉਂਕਿ ਜਿਹੜੀਆਂ ਚੀਜ਼ਾਂ ਉਹਨਾਂ ਦੇ ਲੋੜ ਹੀ ਗਾਂਹ ਆਉਣੀਆਂ, ਗਾਂਹ ਠੰਡ ਵੀ ਹੋ ਜਾਣੀ ਆ, ਤੇ ਕੰਬਲ ਗੱਦੇ ਆਮ ਨਾਰਮਲ ਜਿਹਾ ਲੈ
ਨਿਕਲਣ ਨੂੰ ਕਿਹੜਾ ਟਾਈਮ ਲੱਗਣਾ, ਹੁਣੇ ਨਿਕਲ ਜਾਣੇ।
ਕਿਉਂਕਿ ਡੀਜ਼ਲ ਵਾਲੇ ਜਿਹੜਾ ਸਿਸਟਮ ਹੈਗਾ ਨਾ, ਉਹ ਤੁਹਾਨੂੰ ਮੈਂ ਵੀ ਦੱਸਦਾ, ਉਹ ਵੀ ਲੋੜ ਆ, ਪਰ ਉਹ ਸਰਕਾਰਾਂ ਨੇ ਬਹੁਤ ਉਹਨਾਂ ਦੀ ਸੇਵਾ ਕਰ ਦੇਣੀ ਆ। ਡੀਜ਼ਲ ਆ, ਵੱਡੇ ਤਕੜੇ ਲੋਕਾਂ ਨੇ ਬਹੁਤ ਕਰੋੜਾਂ ਦਾ ਡੀਜ਼ਲ ਦੇ ਦੇਣਾ, ਉਹ ਵੀ ਉਹਨਾਂ ਦੀ ਹੈਲਪ ਹੋ ਜਾਣੀ। ਪਰ ਜਿੰਨਾ ਜਿੰਨਾ ਆਪਣਾ ਯੋਗਦਾਨ ਆ, ਓਨਾ ਓਨਾ ਜ਼ਰੂਰ ਪਾਓ। ਜਿੰਨੇ ਕੁ ਜੋਗੇ ਅਸੀਂ ਆ, ਭਰਾਵਾਂ NRI ਵੀਰਾਂ ਤੇ ਪਿੰਡ ਦੇ ਸਦਕੇ ਨਾਲ ਹੀ ਅਸੀਂ ਇਹ ਲੈ ਕੇ ਚੱਲੇ ਆ। ਤੇ ਹੁਣ ਅੱਜ ਲੈਣ ਚੱਲੇ ਸੀ ਸਮਾਨ ਉੱਥੋਂ ਸ਼ਹਿਰੋਂ, ਗੱਦੇ ਤੇ ਗੱਦੇ, ਮਤਲਬ ਆਪਣੇ ਕੰਬਲ।
ਕੱਪੜੇ ਹੀ ਲੈ ਕੇ ਜਾਣੇ ਮਤਲਬ।
ਕੱਪੜੇ ਅਸੀਂ ਲੈ ਕੇ ਜਾਣੇ ਆ, ਤਾਂ ਥੋੜ੍ਹੀ ਜਿਹੀ ਮੈਡੀਸਨ ਵੀ ਲੈ ਕੇ ਜਾਣੀ ਆ, ਕਿਉਂਕਿ ਸਾਡਾ ਵੀਰ ਇੱਕ ਹੈਗਾ ਡਾਕਟਰ, ਉਹ ਕਹਿੰਦਾ ਕੋਈ ਨਹੀਂ, ਮੈਡੀਸਨ ਦੀ ਸੇਵਾ ਮੈਂ ਕਰ ਦੂੰਗਾ। ਉਹਦਾ ਵੀ ਆਪਾਂ ਨਾਮ ਲਵਾਂਗੇ, ਤੁਹਾਡੇ ਨਾਲ ਗੱਲਬਾਤ ਕਰਾਉਣੇ। ਤੇ ਆਜੋ, ਪਹਿਲਾਂ ਅਸੀਂ ਅੱਜ ਚ ਲੈਣ ਚੱਲੇ ਕੰਬਲ, ਫੇਰ
ਲਿਆ ਕੇ ਫੇਰ ਹੀ ਦਿਖਾਉਣੇ, ਕਿਉਂਕਿ ਤੁਹਾਨੂੰ ਪਤਾ ਜਦੋਂ ਆਪਾਂ ਸਮਾਨ ਲੈਣ ਜਾਣਾ ਉੱਥੇ, ਤੁਹਾਨੂੰ ਪਤਾ ਵੀ ਉੱਥੇ ਕਿਹੜਾ ਵੀ ਵੀਡੀਓ ਬਣਦੀਆਂ ਆ।
ਲਿਆ ਕੇ ਤੁਹਾਨੂੰ ਸਾਰਾ ਕੁਝ ਕਰਕੇ ਫੇਰ ਦੱਸਾਂਗੇ ਕਿੱਦਾਂ ਕੀ ਸਾਰਾ ਸਿਸਟਮ ਆ। ਤੇ ਅਸੀਂ ਚੱਲੇ ਆ, ਓਕੇ ਬਾਏ, ਬਣੇ ਰਹੀਓ ਬਲੌਗ ਨਾਲ ਯਾਰ, ਬਲੌਗ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਤਾਂ ਤੁਸੀਂ ਕਹਿੰਦੇ ਆ ਪਰਿਵਾਰਕ ਬਲੌਗ ਦੇਖਣੇ ਆ, ਤੇ ਇੱਕ ਇਹ ਦੇਖਣਾ ਆ ਵੀ ਇੱਕ ਆਪਾਂ ਨੂੰ ਹੁੰਦੇ ਵੀ ਮਤਲਬ ਸ਼ੇਅਰ ਵੀ ਨਹੀਂ ਤੁਸੀਂ ਕਰਦੇ ਜੇ ਸਾਡੇ ਬਲੌਗ।
ਪਿਛਲੇ ਬਲੌਗ 'ਚ ਉਦਾਂ ਵਧੀਆ ਕੀਤਾ ਇਹਨਾਂ ਨੇ, ਸਪੋਰਟ ਕੀਤੀ ਵੀ ਵਾਕਈ ਹੈਰੀ ਨੂੰ ਅਸੀਂ ਨਹੀਂ ਲੈ ਕੇ ਆਉਣਾ ਚਾਹੁੰਦੇ। ਹੁਣ ਉਹਦੇ ਪੇਪਰ ਆ, ਕੱਲ ਦਾ ਵੀ ਪੇਪਰ ਸੀ, ਅੱਜ ਵੀ ਉਹਦਾ ਇੰਗਲਿਸ਼ ਦਾ ਪੇਪਰ ਆ। ਅਸੀਂ ਹਾਂ ਉਹਨੂੰ ਲਵਾਂਗੇ ਵਲੌਗ ਦੇ ਵਿੱਚ, ਪਰ ਹੁਣ ਗਾਂਹ ਸ਼ਰਾਰਤੀ ਹੈਗਾ ਉਹ ਬਹੁਤ, ਤੁਹਾਨੂੰ ਵੀ ਪਤਾ ਹੀ ਆ ਹਨਾ। ਉਹ ਬਣਾਉਂਦਾ ਪ੍ਰੈਂਕ ਪ੍ਰੂੰਕ ਜੇ, ਤੇ ਪਸੰਦ ਨਹੀਂ ਤੁਸੀਂ ਤੁਹਾਨੂੰ ਉਹਨਾਂ ਦੇ ਉਹਦੇ ਪ੍ਰੈਂਕ ਆਉਂਦੇ ਆ। ਹੁਣ ਥੋੜਾ ਜਿਹਾ ਪੇਪਰ ਪੈ ਜਾਣ ਤੇ ਫਿਰ ਹਾਂ ਅਸੀਂ ਤੇ ਗੱਲਾਂ ਕਰਨ ਵਾਲੇ ਹੀ ਆ।
ਸਾਡੇ ਸਿੱਧੇ ਜਿਹੇ ਹੁੰਦੇ ਗੱਲਾਂ ਬਾਤਾਂ ਵਾਲੇ, ਸਾਡੇ ਨਾਲ ਹੁੰਦੀਆਂ ਫੈਮਲੀਆਂ ਜੁੜੀਆਂ ਜਿਹੜੀਆਂ ਵਧੀਆ। ਜੇ ਤੁਸੀਂ ਇਦਾਂ ਦੇ ਬਲੌਗ ਦੇਖਦੇ, ਸ਼ੇਅਰ ਜ਼ਰੂਰ ਕਰਿਆ ਕਰੋ, ਸਾਨੂੰ ਵੀ ਯਾਰ ਹੌਸਲਾ ਮਿਲੇ। ਹੈ ਓਕੇ ਬਾਏ, ਜਿਉਂਦੇ ਵਸਦੇ ਰਹੋ। ਆਜੋ ਚੱਲੀਏ ਵੀ ਲੈਣ ਖਰੀਦਣ ਸਮਾਨ। ਮੈਂ ਪਤਾ ਨਹੀਂ ਕਿੱਥੇ ਗਿਆ ਟਿੱਕੀ ਵਿੱਚ ਸੱਟ ਕੇ।
ਅੱਛਾ, ਹੁਣ ਆਹ ਕੰਮ ਖੋਲ ਲਿਆ।
ਹੋਰ ਹੋਰ ਇਹ ਬਾਬਾ ਕਾਨਦਾਸ ਮੋਹਰੇ ਕੱਲ ਨੂੰ ਮੱਸਿਆ, ਮੈਂ ਕਿਹਾ
ਇਹ ਕਿੱਥੇ ਪਾਈ ਦੁਕਾਨ ਤੁਸੀਂ? ਅੱਛਾ, ਮੱਸਿਆ ਲਾਉਣੀ ਆ। ਆ ਠੀਕ
ਉਹ ਆਪ ਟਿੱਕੀਆਂ ਕਿੱਥੇ ਸੱਟ ਕੇ ਚਲੀਆਂ, ਮੈਂ ਦੁਕਾਨ ਤੇ ਕਬਜ਼ਾ ਕਰ ਲੈਣਾ ਹੀ।
ਭਾਜੀ, ਇੱਕ ਪਲੇਟ ਦੇ ਦਿਓ ਸਾਨੂੰ ਟਿੱਕੇ ਦੀ ਬਣਾ ਕੇ।
ਆ ਲੈ।
ਮੈਂ ਤਾਂ ਆਪ ਖੜਾ, ਮੈਂ ਕਿਹਾ ਪੰਜ ਪਲੇਟਾਂ ਕਰੀ ਭਾਜੀ।
ਇੱਧਰ ਗਾਹਕ ਤੇ ਗਾਹਕ ਚੜ ਗਿਆ ਹੈ।
ਆਹੋ, ਤੇ ਟਿੱਕੀ ਇੱਕ ਹੀ ਰਨ ਡਈ ਹਲੇ ਤੁਹਾਡੇ ਤੋਂ।
ਖਾਣੇ ਵਿੱਚ ਇੱਕੋ ਹੀ ਪਲੇਟ ਹੈ।
ਹੈਂ ਆਹੋ ਇੱਕੋ ਹੀ ਖਾਣੀ ਬਸ।
ਗੱਲ ਕਰ ਲਓ ਹੁਣ, ਇੱਧਰ ਆ ਗਿਆ ਸਮਾਨ।
ਸਮਾਨ ਲੈ ਆਏ ਸੀਗੇ ਆਪਾਂ ਉੱਥੋਂ ਕੰਬਲ, ਕਿਉਂਕਿ ਕੰਬਲ ਸਾਰੇ ਮਤਲਬ ਉਹਨਾਂ ਦੇ ਆ ਜਾਣੇ ਆ, ਜਿੱਦਾਂ ਵੀ ਗਾਂਹ ਵੀ ਕੰਮ ਆ ਜਾਣੇ ਸਾਰਿਆਂ ਦੇ। ਕੰਬਲ ਲੈ ਆਂਦੇ, ਟੀ-ਸ਼ਰਟਾਂ ਪਜਾਮੇ ਸੀਗੇ। ਤੇ ਹੁਣ ਥੋੜਾ ਜਿਹਾ ਸਾਡੇ ਇੱਕ ਵੀ ਡਾਟ ਕਰਦੇ ਆ ਵੀ ਨਾਲ ਦੇ ਜਿਹੜੇ ਬਈ ਹੁਣ ਰਾਸ਼ਨ ਪਾਣੀ ਉੱਥੇ ਲੈ ਕੇ ਜਾਈਏ ਕੁਝ ਖਾਣ ਲਈ ਬਣਾਉਣ ਲਈ, ਤੇ ਜਾਂ ਦੂਜਾ ਕੀ ਕਹਿੰਦੇ ਹੁੰਦੇ ਆ ਬਈ ਖਾਣ ਲਈ ਲੈਣ ਜਾਈਏ ਰਾਸ਼ਨ ਪਾਣੀ, ਤੇ ਜਾਂ ਮਤਲਬ ਕਹਿੰਦੇ ਸੀ ਗੱਦੇ ਗੱਦੇ ਲੈ ਜਾਈਏ।
ਗੱਲਾਂ 'ਚ ਪਜ਼ਲ ਹੋ ਗਿਆ, ਪਤਾ ਨੀ ਲੱਗੇ।
ਹੁਣ ਸਲਾਹ ਕਰਦੇ ਆ, ਮੈਂ ਤਾਂ ਕਹਿੰਦਾ ਵੀ ਚੱਲ ਗੱਦੇ ਲੈ ਜਾਂਦੇ ਆ, ਉਹਨਾਂ ਦੇ ਕੰਮ ਵੀ ਆਉਣਗੇ। ਹੁਣ ਕੱਲ੍ਹ ਨੂੰ ਹੈਗਾ ਐਤਵਾਰ ਨੂੰ, ਸੋਮਵਾਰ ਨੂੰ ਅਸੀਂ ਜਾਣਾ ਇੱਥੋਂ ਸਵੇਰੇ।
ਇੱਕ ਮੱਸਿਆ ਵੀ ਹੈ ਨਾ ਕੱਲ੍ਹ ਫਿਰ।
ਤੇ ਸਾਰੇ ਜਾਣੇ ਮੈਸੇਜ ਕਰਕੇ ਦੱਸਿਓ ਕਿਹੜੀ ਜਗ੍ਹਾ ਜ਼ਿਆਦਾ ਲੋੜ ਆ ਯਾਰ, ਜਿੱਥੇ ਆਪਣੇ ਸਾਰੇ ਵੀਰ ਹੈਗੇ। ਜੇ ਘੱਟ ਪਹੁੰਚ ਤਾਂ ਸਾਰੇ ਹੀ ਗਏ ਆ, ਪਰ ਕੁਛ ਜਗ੍ਹਾ ਤੇ ਜਿੱਦਾਂ ਨਹੀਂ ਜੇ ਕਿਸੇ ਨੂੰ ਲੱਗਦਾ ਤਾਂ ਅਸੀਂ ਉੱਥੇ ਜ਼ਰੂਰ ਆਵਾਂਗੇ। ਸਾਨੂੰ ਇੱਕ ਵਾਰੀ ਜਗ੍ਹਾ ਜ਼ਰੂਰ ਦੱਸ ਦਿਓ।
ਹੁਣ ਤੁਸੀਂ ਕਿੱਥੇ ਆਏ ਆ?
ਹੁਣ ਬਾਬਾ ਕਾਨਦਾਸ ਵਾ, ਸਵੇਰ ਨੂੰ ਇੱਥੇ ਮੱਸਿਆ ਲੱਗਣੀ ਜਿਹੜੀ ਆਪਾਂ ਆਮ ਬਲੋਕ ਬਣਾਈ ਦੇ ਆਹ ਤੇ ਦੁਕਾਨਾਂ ਸਾਰੀਆਂ ਪੈਣ ਲੱਗ ਪਈਆਂ।
ਆ ਦੇਖੋ ਸਮਾਨ ਆ ਦੇਖੋ, ਮਲੱਕਣ ਲੱਗ ਪਏ ਆ ਸਾਰੇ ਆਪ ਆਪਣੇ ਥਾਂ।
ਹੁਣ ਹੁਣ ਆਪਣੀ ਜਗ੍ਹਾ ਮਲੱਕਣ ਲੱਗ ਪਏ ਆ। ਤੇ ਵਧੀਆ ਮੱਸਿਆ ਲੱਗਦੀ ਆ ਤੁਹਾਨੂੰ ਮੱਸਿਆ ਦਾ ਵੀ ਦੇਖਾਂਗੇ ਵਿੱਚ ਠੀਕ ਹੀ ਆ ਮੱਸਿਆ ਬਣਾਵਾਂਗੇ।
ਮੱਸਿਆ ਦਾ ਹਰ ਵੇਲੇ ਤੁਸੀਂ ਬਣਾਉਣੇ ਵਲੌਗ ਏਦਾਂ ਹਨਾ। ਕਾਲਾ ਸੰਘਿਆ ਦੀ ਮੱਸਿਆ ਬੜੀ ਮਸ਼ਹੂਰ ਆ।
ਤੇ ਟਿੱਕੀਆਂ ਹੋ ਗਈਆਂ ਰੈਡੀ ਜੋ ਤਾਂ
ਹਾਂ ਹਾਂ,
ਉਹ ਹੁਣ ਕਹਿੰਦਾ ਦੋ ਹੀ ਬਚੀਆਂ, ਮੈਂ ਕਿਹਾ ਇਹ ਆਪਾਂ ਤਾਂ ਘੱਟ ਹੀ ਖਾਈਦੀਆਂ, ਇਹੀ ਖਾ ਲੂਗੀ।
ਠੀਕ ਹੈ ਜੀ।
ਹੋਰ
ਕਿੱਦਾਂ ਨਿੰਮੇ ਬਾਬਾ ਕਾਹਨ ਦਾ, ਜੇ ਤੁਸੀਂ ਜ਼ਿੰਦਗੀ 'ਚ ਟਿੱਕੀ ਖਾਣੀ ਆ ਇੱਕ ਵਾਰੀ, ਹਨਾ, ਭਾਵੇਂ ਤੁਸੀਂ ਜਲੰਧਰ ਖਾਧੀ ਆ, ਮਾਡਲ ਟਾਊਨ ਖਾਧੀ, ਕਿਤੇ ਵੀ, ਪਰ ਇੱਕ ਵਾਰੀ ਜਿਹੜੀ ਟਿੱਕੀ ਸਮੋਰੇ ਆ ਕੇ ਖਾਓਗੇ ਨਾ ਨਿੰਮੇ ਟਿੱਕੀ, ਮੈਂ ਕਿਹਾ ਇੱਕ ਨੰਬਰ, ਕਦੀ ਮੁੜ ਕੇ ਕਿਤੇ ਟਿੱਕੀ ਨਾ ਖਾਓਗੇ।
ਨੰਬਰ 1। ਸਹੀ ਗੱਲ ਆ।
ਪਤਾ ਨਹੀਂ, ਦੱਸਦਾ ਵੀ ਨਹੀਂ। ਮੈਂ ਕਿਹਾ ਮੈਨੂੰ ਦੱਸ ਦੇ, ਮੈਂ ਦੁਕਾਨ ਪਾ ਲਵਾਂ।
ਰੈਸਪੀ ਨਹੀਂ ਦੱਸ।
ਰੈਸਪੀ ਵੀ ਨਹੀਂ ਦੱਸਦਾ ਕਿੱਦਾਂ ਬਣਾਉਂਦਾ।
ਸਹੀ ਗੱਲ ਆ।
ਇਹਨੂੰ ਡਰ ਵਾ ਕਿਤੇ ਮੂਹਰੇ ਨਾ ਰੇਹੜੀ ਲਾ ਲਵੇ।
ਕਿਤੇ ਸੰਘਾ ਸਾਹਿਬ ਆਪਣੀ ਨੇ ਰੇਹੜੀ ਪਾ ਕੇ ਬਹਿ ਜਾਣਾ ਆ। ਦੁਕਾਨ ਨਾ
ਬਹੁਤ ਵਧੀਆ, ਇੱਕ ਵਾਰੀ ਟਿੱਕੀ ਜ਼ਰੂਰ ਖਾ ਕੇ ਦੇਖਿਓ ਜਦੋਂ ਕਿਤੇ ਆਏ।
ਇੱਥੇ ਆ ਤੇ ਬਾਬਾ ਕਾਹਨ ਦਾਸ।
ਦੋ ਤਿੰਨ ਚੀਜ਼ਾਂ ਮਸ਼ਹੂਰ ਹੁੰਦੀਆਂ ਸਾਡੇ ਪਿੰਡ ਜਿਹੜੀਆਂ ਖਾਣ ਵਾਲੀਆਂ। ਇੱਕ ਨਿੰਮੇ ਦੀ ਟਿੱਕੀ ਖਾਣ ਵਾਲੀ ਆ, ਇੱਕ ਸਾਡੇ ਆ ਸਾਹਮਣੇ ਇੱਥੋਂ ਜਾਣਾ ਸੱਜੇ ਹੱਥ ਕਿੱਛੀ ਮਾਸਟਰ ਦੀ ਦੁਕਾਨ ਆ ਤੇ ਉੱਥੇ ਬਰਫੀ ਸਿਰਾ, ਉਹ ਪੂਰੀ ਨੰਬਰ 1 ਬਰਫੀ ਆ, ਜਿੱਦਾਂ ਮਰਜ਼ੀ ਖਾ ਕੇ ਦੇਖਿਓ।
ਬਰਫੀ। ਨੰਬਰ 1।
ਦੋ ਚੀਜ਼ਾਂ ਪਿੰਡ 'ਚ ਸਾਡੀਆਂ ਹੈਗੀਆਂ, ਜੇ ਕਾਲੇ ਸਿੰਘ ਆਏ ਤੇ ਦੋ ਚੀਜ਼ਾਂ ਜ਼ਰੂਰ ਖਾ ਕੇ ਜਾਈਓ, ਕਿ ਨਹੀਂ ਨਿੰਮੇ? ਓਕੇ ਜੀ।
ਘਰੇ ਚੱਲਦੇ ਆ ਹੁਣ, ਪਰ ਦੱਸਣਾ ਨਹੀਂ ਟਿੱਕੀ ਖਾਧੀ ਹੈ ਨਾ।
ਆਹੋ, ਨਹੀਂ ਤਾਂ ਹੈਰੀ ਨੇ ਵੀ ਆਹ ਤੇ ਫੋਨ ਕਰਨ ਲੱਗ ਪਿਆ।
ਆ ਗਏ ਫੋਨ। ਚਲੋ ਠੀਕ ਆ, ਚੰਗਾ।
ਪਿੰਡਾਂ 'ਚ ਇਦਾਂ ਹੁੰਦੀ, ਜਿੱਥੇ ਖੜੇ ਹੋ ਕੇ ਖਾਣ ਲੱਗ ਪਏ, ਉੱਥੇ ਹੀ ਟੇਬਲ ਬਣ ਜਾਣਾ।
ਹੈ ਨਹੀਂ ਹੁਣ ਇੱਥੇ।
ਹੈਂ? ਉਹੀ ਤਾਂ ਗੱਲ ਆ। ਲਓ ਵੀ ਬਾਬਿਓ, ਆਪਣੇ 100 ਕੰਬਲ ਆ ਗਏ ਆ ਜਿਹੜੇ ਆਪਾਂ ਉੱਥੇ ਲੈ ਕੇ ਜਾਣੇ ਸੀਗੇ। ਤੇ ਕੰਬਲ ਵੀ ਆਪਾਂ ਵਧੀਆ ਲਿਆ ਕੇ ਦਿੱਤੇ ਆ। ਇਹ ਨਹੀਂ ਵੀ ਇੱਕ ਹੁੰਦਾ ਵੀ ਕੁਆਂਟੀਟੀ ਬਸ ਵੀ ਦਿਖਾਵਾ ਜਿਹਾ ਕਰਨਾ। ਵਧੀਆ ਤਰੀਕੇ ਨਾਲ ਕੰਬਲ ਲਿਆ ਕੇ ਦਿੱਤੇ ਆ ਵੀ ਜੇ ਕੋਈ ਪੈਸਾ ਖਰਚਿਆ ਤਾਂ ਉਹਨਾਂ ਦੇ ਕੰਮ ਵੀ ਆਵੇ। ਤੁਹਾਨੂੰ ਮੈਂ ਦਿਖਾਉਣਾ ਹੁਣ ਕੱਢ ਕੇ ਕੰਬਲ। ਲੈ ਕਾਲੂ, ਇੱਧਰ ਆਈਂ। ਪੂਰਾ ਡਬਲ ਬੈੱਡ ਦਾ ਕੰਬਲ ਆ। ਦੇਖੋ, ਇਹ ਨਿਗਾ ਵੀ ਐਵੇਂ ਹਲਕਾ ਫੁਲਕਾ ਜਿਹਾ ਦੇ ਕੇ ਅਗਲਿਆਂ ਨੂੰ ਨਾ ਵੀ ਉਹ ਨਹੀਂ ਹਿਸਾਬ, ਵਧੀਆ ਤਰੀਕੇ ਕੰਬਲ ਲੈ ਕੇ ਦਿੱਤੇ, ਕਿਉਂਕਿ ਇਹ ਚੀਜ਼ਾਂ ਉਹਨਾਂ ਦੇ ਕੰਮ ਵੀ ਆ ਜਾਣੀਆਂ। ਰਾਸ਼ਨ ਪਾਣੀ ਉਹਨਾਂ ਦੇ ਬਹੁਤ ਗਿਆ। ਹੁਣ ਆਪਾਂ 100-150 ਗੱਦਾ ਲਿਜਾਣਾ ਨਾਲ, ਉਹ ਵੀ ਆਪਾਂ ਕਿਹਾ ਕਿਸੇ ਨੂੰ, ਉਹ ਜਿੱਦਾਂ ਇੱਕ ਮੀਡੀਅਮ ਜਿਹੇ ਗੱਦੇ ਆ ਜਾਂਦੇ ਹੁੰਦੇ ਆ, ਉਹ ਵੀ ਕਈਆਂ ਨੂੰ ਹੁਣ ਸੇਵਾ ਲਾਈ। ਥੋੜ੍ਹੇ ਜਿਹੇ ਪੈਸੇ ਤੁਹਾਨੂੰ ਪਤਾ ਇਦਾਂ ਹੋ ਜਾਂਦੇ ਹੁੰਦੇ, ਜੋ ਇਕੱਠੀ ਚੀਜ਼ ਮੰਗਾਉਣੀ ਆ, ਥੋੜ੍ਹੇ ਜਿਹੇ ਪੈਸੇ ਵੀ ਤੁਹਾਨੂੰ ਪਤਾ ਆਪਾਂ ਬਾਹਲੇ ਜਣਿਆਂ ਤੋਂ ਮੰਗਾਏ ਨਹੀਂ, ਖਾਸ ਇੱਕ ਦੋ ਫਰੈਂਡਾਂ ਨੂੰ ਹੀ ਮੈਂ ਕਿਹਾ ਸੀ ਜਾਂ ਥੋੜ੍ਹੀ ਬਾਹਲੀ ਉਗਰਾਹੀ ਕੀਤੀ ਸੀ। ਹੁਣ ਆਪਾਂ 100 ਗੱਦੇ ਚਾਹੀਦੇ ਆ, ਜਿੱਦਾਂ ਮਤਲਬ ਉਹ 400-500 ਦਾ ਗੱਦਾ ਆਉਣਾ, ਉਹ ਗੱਦੇ ਲਈ ਹੁਣ ਅਸੀਂ ਦੇਖਦੇ ਫਿਰਦੇ ਆ ਵੀ ਜੇ ਉਹ ਵੀ ਹੋ ਗਈ ਤਾਂ ਥੋੜ੍ਹਾ ਜਿਹਾ ਟਰਾਲੀ 'ਚ ਵਧੀਆ, ਜਿੱਦਾਂ 100 ਕੰਬਲ ਹੋ ਗਿਆ, ਆਹ ਸਮਾਨ ਹੋ ਗਿਆ, ਸਾਰਾ ਹੋ ਗਿਆ, ਕੁਝ ਖਾਣ ਦਾ ਥੋੜ੍ਹਾ ਬਾਹਲਾ ਲੈ ਕੇ ਜਾਵਾਂਗੇ ਤੇ ਇੰਨੇ ਨਾਲ ਆਪਣੀ ਟਰਾਲੀ ਵਧੀਆ ਹੋ ਜਾਊਗੀ ਫੁੱਲ, ਹਨਾ। ਤੇ ਜਿਸ ਵੀਰ ਨੇ ਵੀ ਹੁਣ ਉੱਥੇ ਜਾਣਾ, ਸਾਰੇ ਕਹਿੰਦੇ ਖਾਣ ਪੀਣ ਨੂੰ ਉੱਥੇ ਬਹੁਤ ਆ, ਬਸ ਤੁਸੀਂ ਉੱਥੇ ਮਤਲਬ ਇਹ ਚੀਜ਼ਾਂ ਲੈ ਕੇ ਜਾਣੀਆਂ ਜਿਹੜੀਆਂ ਉਹਨਾਂ ਨੂੰ ਪਾਉਣ ਨੂੰ ਮਿਲਣ, ਜਿੱਦਾਂ ਮਤਲਬ, ਕਿਉਂਕਿ ਕੱਪੜਾ ਲੀੜਾ ਸਾਰਾ ਕੁਝ ਉਹਨਾਂ ਦਾ ਖਰਾਬ ਹੋ ਗਿਆ ਹੈ ਨਾ। ਹੁਣ ਅਸੀਂ ਹਜੇ 2 ਦਿਨਾਂ ਤੇ ਜਾਣਾ, ਕਿਉਂਕਿ ਇੱਕ ਦੋ ਦਿਨ ਵਧੀ ਜਾਂਦੇ ਆ। ਕਿਉਂ ਵਧੀ ਜਾਂਦੇ ਆ? ਕਿਉਂਕਿ ਮੈਂ ਚਾਹੁੰਦਾ ਵੀ ਥੋੜ੍ਹੀ ਜਿਹੀ ਮਤਲਬ ਜੇ ਟਰਾਲੀ ਲੈ ਕੇ ਚੱਲੇ ਆ, ਟਰਾਲੀ ਭਰਨੀ ਵੀ ਚਾਹੀਦੀ, ਵਧੀਆ ਜਿਹਾ ਹੋ ਜਾਵੇ ਹਨਾ। ਤੇ ਉਹ ਕੀ ਹੋਇਆ ਵੀ ਸਾਰਿਆਂ ਬੰਦਿਆਂ ਨੂੰ ਕਿਸੇ ਨੂੰ ਮਿਲਿਆ ਨਹੀਂ। ਹੁਣ 100 ਬੰਦਾ ਆਊਗਾ, 100 ਬੰਦੇ ਨੂੰ ਹਰ ਇੱਕ ਚੀਜ਼ ਦਵਾਂਗੇ ਤੇ ਬਹੁਤ ਵਧੀਆ ਹੋ ਜਾਣਾ। ਇਸ ਲਈ ਜਿੰਨੇ ਵੀ ਵੀਰ ਜਾਂਦੇ ਆ, ਹੁਣ ਖਾਣ ਪੀਣ ਲਈ ਘੱਟ ਲਿਜਾਓ। ਉਹਨਾਂ ਨੇ ਕਿਹਾ ਉਹਨਾਂ ਦੀਆਂ ਚੀਜ਼ਾਂ ਇਦਾਂ ਕੋਈ ਜਿਹੜੀਆਂ ਆਪਣੇ ਘਰ ਦੇ ਵਿੱਚ ਜਿੱਦਾਂ ਵਰਤੀਆਂ ਜਾਂਦੀਆਂ, ਉਹ ਲਿਜਾਓ। ਹੁਣ ਇਸੇ ਦੇ ਨਾਲ ਆਪਾਂ ਕੰਬਲ ਆ ਦਿਖਾਏ, ਸਾਰੇ ਆ ਗਏ ਆ। ਜਦੋਂ ਗੱਦੇ ਆ ਗਏ, ਉਹ ਵੀ ਆਪਾਂ ਵੀਡੀਓ ਵਿੱਚ ਐਡਿਟ ਕਰ ਦੇਣੀ ਆ ਤੇ ਦੇਖਦੇ ਆ ਵੀ ਗਾਂਹ ਕੀ ਹੁੰਦਾ।